ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੌਲਾ ਜੀ, ਦੋ ਤੁਹਾਨੂੰ ਵਹਿੜਾਂ ਦਿਖਾਵਾਂਗੇ ਵੀ HF ਚੰਗੀਆਂ ਜੀ। ਬਾਈ ਚਮਕੌਰ ਨਾਲ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ ਚਮਕੌਰ?
ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ ਯਾਰ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਰਦਾ ਵਧੀਆ, ਪੂਰਾ ਟੌਪ ਤੇ ਚੱਲਦਾ ਅੱਜ ਤਾਂ। ਹਾਂ, 10 12 ਨਗ ਤਾਂ ਆਪਾਂ ਉਹ ਹੀ ਰੱਖਦੇ 24 ਘੰਟੇ ਵੀਰੇ।
ਓਕੇ, ਤੇ ਹੁੰਦੇ ਆ 10 ਨਾਗ ਹਰ ਵਕਤ ਹੈ। ਓਕੇ, ਤੇ ਅੱਜ ਵੀਰੇ ਦੋ ਦਿਖਾਉਣੀਆਂ,
ਹਾਂ, ਦੋਨੇ ਵਿੱਚ ਦੰਦਾਂ ਚ ਉਹ ਸਿੱਗੀ ਆ, ਚਾਰ ਦੰਦ ਵਸੀ ਆ।
ਚਾਰ ਦੰਦ ਬੱਚੇ ਆ ਗਏ।
ਹਾਂ, ਭਲੂਣ ਠੰਡੀ ਸੀ, ਲੈ ਲੈ।
ਓਕੇ, ਇਹਨਾਂ ਦੀ ਕੋਈ ਡਰ ਵਾਲੀ ਗੱਲ ਹੀ ਨਹੀਂ ਨਾ।
ਹਾਂ ਲੈ।
ਆਹ ਦੇਖੋ ਜੀ, ਪਹਿਲਾਂ ਐਡਰੈਸ ਬੋਲ ਦਿਓ ਬਾਈ।
ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਨੰਬਰ
ਨੰਬਰ 9779475644 ਵੀਰੇ।
ਨੇੜੇ ਆਪਣੇ ਗੁਰਦੁਆਰਾ ਅੜੀ ਸਾਹਿਬ,
ਹਾਂ, ਗਾੜੀ ਸਰ ਗੂਗਲ ਤੇ ਸਰਚ ਮਾਰ ਲਿਓ, ਨਾਲ ਦੀ ਨਾਲ ਧੌਲਾ ਨਿਕਲੋ ਬਈ।
ਹਾਂ ਮਸ਼ਹੂਰ ਗੁਰਦੁਆਰਾ।
ਹਾਂ ਜੀ ਹਾਂਜੀ।
ਤੇ ਨਗੀਨੇ ਆ ਬਾਈ ਹਨਾ।
ਦੂਜਾ ਦੋਨੇ ਨਿੱਕੀਆਂ ਆਪਾਂ ਜਦੋਂ ਦਿਖਾਵਾਂਗੇ, ਨਿੱਕੀ ਨਹੀਂ ਦਿਖਾਵਾਂਗੇ। ਭਲੂਣ ਬੱਸੀ ਮੂੰਹੋਂ ਚਾਰ ਦੰਦ ਮਾਰ ਤੋਰੀ ਮਾੜੇ ਬਾਰੇ।
ਖੋਲੋ ਜੀ ਇਹਨੂੰ ਬਾਹਰ ਨੂੰ, ਤੋਰਾ ਤਰਾ ਕਰਾ ਕੇ ਚੈੱਕ।
ਬਹੁਤ ਚੰਗੀ ਆ ਬੱਸੀ ਯਾਰ, ਹੱਦੋਂ ਵੱਧ।
ਤੇ ਕੱਲਾ ਕੱਲਾ ਡੱਬ ਪ੍ਰਿੰਟ ਲਾਟ ਵਾਲੀ ਜੱਚਦੀ ਆ ਹਨਾ।
ਹਾਂ, ਇਹ ਪਈਆ ਦੇਖੀ, ਮੂੰਹ ਨਹੀਂ ਦੇਖੀ ਕਿਵੇਂ ਦੇ, ਬੋਤਲ 'ਚ ਪਾਣੀ ਪਿਆ ਦੇ।
ਆਹ ਦੇਖੋ ਜੀ, ਕੁਆਲਿਟੀ ਫੁੱਲ।
ਬਹੁਤ ਚੰਗੀ ਹੈ ਦੇਖੀ। ਪੰਜ ਪੰਜ।
ਬਾਕੀ ਤਾਂ ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਨਹੀਂ ਹੈਗਾ ਭੋਰਾ ਵੀ ਹਨਾ।
ਹਾਂ, ਨਸਲ ਕੁਆਲਿਟੀ ਹੈ। 20 ਸਿਰ ਦੁੱਧ ਕੋਈ ਬਾਹਰ ਤਾਂ ਨਹੀਂ, ਮੈਂ ਕਹਿੰਦਾ 20 ਸਿਰ ਦੁੱਧ ਨੂੰ ਕੋਈ ਮੈਂ ਨਹੀਂ ਰੱਖਦਾ ਵੀਰੇ।
ਦੂਜੇ ਸੂਏ ਨੂੰ 25-26 ਕਿਲੋ ਤੇ ਜਾਣ ਵਾਲੀ ਬੱਚੀ ਹੈ ਹਨਾ, ਤੇ ਨਾਲੇ ਪੈਸੇ ਵਧਾਉਣ ਵਾਲੀ ਬੱਚੀ ਹੈਗਾ ਉਹਨੂੰ।
ਹਾਂ ਬਿਲਕੁਲ ਬਿਲਕੁਲ। ਹਾਂ, ਮੂੰਹੋਂ ਚਾਰ ਦੰਦ ਪਿਓ ਹੈਗਾ।
ਆਹ ਦੇਖੋ ਜੀ।
ਕੁਆਲਿਟੀ ਬਹੁਤ ਆ ਬੱਸੀ ਲੈ ਆ।
ਲੈ ਚਲੋ ਜੀ, ਤੇ ਥਣ ਕੱਢ ਲੂ ਚਮਕੌਰ ਹੁਣ ਪੂਰਾ।
ਬਹੁਤ ਵਧੀਆ, ਮੈਂ ਬਹੁਤ ਹੀ ਰਾਜ ਜਵਾਨੀ ਨਾਲ ਕੱਢੂਗੀ।
ਕਿੰਨੇ ਦਿਨ ਬਾਕੀ ਆ ਬਾਈ?
ਹਫਤਾ ਰਹਿਣਾ ਵੀਰੇ ਇਹਦਾ ਪੂਰਾ ਇੱਕ ਵਾਲੇ।
ਓਕੇ, ਲਿਆਓ ਜੀ। 20 ਕਿਲੋ ਦੁੱਧ ਬਾਕੀ ਦੇ ਦੇਣਾ, ਕੋਈ ਕਹਿਣ ਦੀ ਗੱਲ
ਬਿਲਕੁਲ। ਬਾਕੀ ਨਸਲ ਕੁਆਲਿਟੀ ਬਹੁਤ, ਹੱਥੋਂ ਠੰਡੀ ਬਥੇਰੀ ਆ। ਉਹ ਨਹੀਂ ਦੇਖੀ ਜਾਤ ਕੁਆਲਿਟੀ ਤੁਹਾਨੂੰ ਪਤਾ ਹੀ ਆ ਭਰਾ ਮੇਰਾ, ਮੇਰੇ ਕਹਿਣਾ
ਨਹੀਂ। ਫੇਸ ਕਰੋ ਚੈੱਕ, ਇੱਕ ਨੰਬਰ।
ਜਾਤ ਕੁਆਲਿਟੀ ਬਹੁਤ ਚੰਗੀ ਦੇਖੀ ਲੈ।
ਲੈ ਚਲੋ ਬਸ, ਫਰੰਟ ਫਰੰਟ ਪੂਰੇ ਆ ਹਨਾ।
ਹਾਂ, ਬਹੁਤ ਤੇਜ਼ ਵਾਲੀ।
ਐ ਨਹੀਂ ਵੀ ਜੇ ਕੋਈ ਬੰਦਾ ਆ ਗਿਆ, ਆ ਕੇ ਕਹੂਗਾ ਵੀ ਜਾਤ ਹੈ ਨਹੀਂ ਇਹਦੀ ਹਨਾ।
ਹਾਂ, ਜਾਤ ਕੁਆਲਿਟੀ ਕਿਸੇ ਹੱਥੋਂ ਨਹੀਂ ਧਰਾਉਂਦੀ ਵੀਰੇ ਨਸਲ ਤੇ 20 ਵੀਰੇ ਹਫਤਾ ਕਰਾਂਦਾ 20 ਕਿਲੋ ਨੂੰ ਕੋਈ ਮਹਿਣਾ ਨਹੀਂ ਰੱਖਦਾ ਭਰਾ ਮੇਰਾ।
ਓਕੇ, ਤੇ 20 ਕਿਲੋ ਦੁੱਧ ਕੱਢ ਦੂ, ਤੇ ਦਿਨ ਕਿੰਨੇ ਕੱਟੂਗੀ? ਤੇ ਬਾਕੀ ਤਾਂ ਖੁੱਚਾਂ ਤੋਂ ਤਾਂ ਵਾਲਾ ਹਵਾਨਾ ਰੱਖਣਾ ਇਹਨੇ ਹਨਾ।
ਹਾਂ, ਫਿਰ ਫਿੱਟ ਫਿੱਟ ਜਿਵੇਂ ਆਪਣੇ ਮੇਲੇ 'ਚ ਨਹੀਂ ਜਗਰਾਮ ਆਉਂਦੇ ਆਈਆਂ।
ਹਾਂ, ਭਾਵੇਂ 10 ਸੂਏ ਸੂਬੇ ਮੈਸਟਾਈਟਸ ਨਹੀਂ ਹੁੰਦੀ।
ਹਾਂ, ਮਟਾਈਟਸ ਨਹੀਂ ਆਉਂਦੀ, ਵੱਡੀ ਗੱਲ ਸਮੱਸਿਆ ਦੀ ਆ।
ਆਹ ਦੇਖੋ ਜੀ,
ਬਹਿ ਥੱਲੇ ਕੁਛ ਨਹੀਂ ਕਹਿੰਦੀ ਭਰਾ ਮੇਰਾ ਹੀ ਲੈ ਭਾਂਦੀ ਬੰਟੇ ਖੇਡੀ ਚੱਲ ਲੈ ਲੈ ਲੈ।
ਆਹ ਦੇਖੋ, ਬਸ ਕੁਆਲਿਟੀ ਆ ਨਾ। ਹੈ ਤਾਂ ਸੀਰ ਚੋਂ ਪੂਣੀ ਵੀ ਨਹੀਂ ਕੱਤੀ ਇਹਨੇ, ਲੇਵਾ ਬਹੁਤ ਕੱਢਣਾ।
ਹਾਂ ਲੈ, ਆ ਜੀ ਬਹੁਤ ਜ਼ਿਆਦਾ ਆ।
ਮੂਰ ਨਹੀਂ ਦਿਖਾਈ ਗਿਆ ਇਧਰਲੇ ਪਾਸੇ ਉਹ। ਆਹ ਦੇਖੋ। ਓਕੇ ਵੀਰੇ, ਕਿੰਨੇ ਪੈਸੇ ਆ ਬਾਈ ਇਹਦੇ?
ਬਈ ਮੁੱਲ ਤਾਂ ਇਹ ਜਿਹਦਾ 85 85 90 90 ਨੂੰ ਵੀ ਵੇਚੇ ਹੋਏ ਸਰ।
ਜਾਇਜ਼।
75 ਦੀ ਵੀ ਦੇ ਦਾਂਗੇ ਆਪਾਂ। 75 ਦੀ ਤਿਆਰ ਨਹੀਂ ਹੁੰਦੀ, ਜੇ ਆਪਾਂ ਤਿਆਰ ਕਰਦੇ 75 ਦੀ ਵੀਰੇ ਇਹ ਤਿਆਰ ਨਹੀਂ ਹੁੰਦੀ ਬੱਸੀ ਨਾ।
ਓਕੇ, ਹਾਂ 40,000 ਦੀ ਤਾਂ ਬੱਚੀ ਮਿਲਦੀ ਹੁਣ।
ਹਾਂ, 40,000 ਦੀ ਬੱਸੀ ਇਹਨੂੰ ਆਪਾਂ ਹੁਣ ਜਮਾ ਤਿਆਰ ਆ ਹਫਤਾ ਸਾਹਮਣ ਵਾਸਤੇ ਨਾ ਵੀਰੇ। ਹਾਂ, 2 ਨੰਬਰ ਦੇ 26 ਕਿਲੋ ਉਹ ਤੇ ਘਟਾ ਹੋਇਆ ਬਈ ਇਹਦਾ।
ਓਕੇ, ਤੇ ਜਿਹੜੀ 2 ਨੰਬਰ ਵੱਡੇ ਸਾਈਜ਼।
ਇਹ ਆਪਾਂ ਚਾਰ ਬਣਾ ਕਿਸੇ ਬੰਦੇ ਤੋਂ ਇਕੱਠੀਆਂ ਲਈਆਂ ਨੇਗੀਆਂ।
ਓਕੇ, ਇਹ ਬੈਡ ਦਾ ਲੇਖਾ ਹੀ ਮੁੱਕਿਆ ਪਿਆ ਹਨਾ ਬਾਈ।
ਹਾਂ ਹਾਂ, ਇਹਨੇ 26 ਕਿਲੋ ਬਈ ਹਕੀਕਤ ਦੁੱਧ ਕੱਢਿਆ ਹੋਇਆ ਇਹਦਾ।
ਲੇਵਾ ਦੇਖੋ ਤੁਸੀਂ ਥੱਲੇ ਤੋਂ।
ਲੇਵਾ ਗੁੜ ਦਾ ਕੱਟ ਲੈਂਦੇ ਹਾਲੇ, ਇਹ ਵੀ 5 ਤੋਂ 6 ਤੋਂ ਲੈਂਦੇ ਰਹਿੰਦੇ ਵੀਰੇ ਦੇ।
ਓਕੇ ਜੀ, ਤੇ ਫਿਰ ਚੀਪੇ ਚੂਪੇ ਦੇ ਓਕੇ ਬਾਈ।
ਹਾਂ ਨਾ, ਇੱਕ ਨੰਬਰ ਆ ਥੱਲੇ ਸੋਹਣਾ, ਹੱਥ ਨਾ ਲਾਵੇ ਕੋਈ ਬੰਦਾ।
ਓਕੇ ਜੀ, ਤੇ ਵੀਰੇ ਕਿੰਨਾ ਦੁੱਧ ਕੱਢ ਦੂ ਐਤਕੀ?
ਇਹਨੇ
ਜਦ
26 ਕਿਲੋ ਦੁੱਧ ਕੱਢਿਆ ਸੀ ਆਪਾਂ, ਹੁਣ 26 ਮੰਨ ਲਿਆ ਨਾ, ਦੁੱਧ ਤਾਂ ਵੱਧ ਦੇਊਗੀ।
26 ਮੰਨ ਕੇ ਲੈ ਜੇ। ਤੇ ਮੂੰਹੋਂ ਕਿਵੇਂ ਵੀਰੇ?
ਹਾਂ, ਦੁੱਧ ਤਾਂ ਵੱਧ। ਮੂੰਹੋਂ ਸਿੱਗੀ ਆ ਵੀਰੇ, ਕੰਨੀ ਨਾਲ ਦੰਦ ਰਹਿੰਦੇ ਆ।
ਛਿੱਗੀ ਆ ਗਈ ਤੇ ਸੂਆ ਦੂਜਾ।
ਸੂਆ ਰਹਿਣਾ ਦੂਜਾ ਗਾ ਤੇ ਥੋੜੀ ਤੋਂ ਆਪਦੇ ਆਈ ਹੋਈ ਨੇ ਮੂਹਰੇ ਜਾ।
ਤੇ ਕਿੰਨੇ? ਓਕੇ ਓਕੇ, ਆ ਦੇਖੋ ਜੀ, ਲਿਆਓ ਵੀਰੇ।
ਹਾਂ ਪਹੁੰਚ
ਲੇਵਾ ਲੂਵਾ ਤਾਂ ਜੀ ਹੁਣ ਵੀ ਸੌਣ ਲੱਗ ਜੇ ਹਨਾ ਚਮਕੌਰ।
ਹਾਂ, ਇਹ ਚੜਦੇ ਚੜਦੀਆਂ ਬਣਾ ਦਿੰਦੀਆਂ ਨੇ ਬਿਲਕੁਲ। ਦੇਖੀ ਬੂਥੀ ਕੈਸੀ ਆ ਬੂਥੀ ਇਹਦੀ।
ਫੇਸ ਕੁਆਲਿਟੀ ਕਰੋ ਚੈੱਕ, ਇੱਕ ਨੰਬਰ।
ਹਾਂ, ਬਿਲਕੁਲ ਇਦਾਂ ਦੀ ਤੇ ਲੇਵੇ ਦੀ ਫਿਟਨੈਸ।
ਬਾਕੀ ਤਾਂ ਕੁਆਲਿਟੀ ਦੋਨਾਂ ਵੈੜਾਂ ਦੀ ਚੰਗੀ।
ਇਹ ਗੱਲ ਹੋਰ ਆ, ਬਾਅਦ ਖੁੱਚਾ ਤੋਂ ਵੀ ਲੇਵਾ ਉੱਪਰ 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 ਆ, ਥੱਲੇ ਨਹੀਂ ਹੈਗਾ ਬਿਲਕੁਲ ਵੀਰੇ ਯਾਰ ਆਪਣਾ।
ਹਾਂ ਨਹੀਂ ਵੀਰੇ, ਟੁੱਟਮਾ ਲੰਕਮਾ ਨਹੀਂ, ਜਿਵੇਂ ਇੱਕ ਸੂਆ ਸੂਪੀ ਹੈ ਹਨਾ,
ਹਾਂ, ਟੁੱਟਵਾਂ ਲੇਵਾ ਨਾ, ਉਹਨੂੰ ਮਟੈਟਸ ਜ਼ਿਆਦਾ ਆਉਂਦੀ, ਇਹਨੂੰ ਮਟੈਟਸ ਨਹੀਂ ਆਉਂਦੀ ਵੀਰੇ ਯਾਰ।
ਜਿਹਨੇ ਤੋੜਨਾ ਇੱਕ ਸੂਆ ਜੋ ਸੂਪੀ ਉਹਦਾ ਲੇਵਾ ਟੁੱਟ ਜਾਣਾ।
ਹਾਂ, ਟੁੱਟ ਜਾਂਦਾ ਬਿਲਕੁਲ ਵੀਰੇ ਯਾਰ, ਬਿਲਕੁਲ ਫਿੱਟ ਫਿੱਟ ਆ ਪੂਰਾ।
ਓਕੇ ਜੀ, ਖੁੱਚਾਂ ਤੋਂ ਤਾਂ ਵਾਲਾ ਹਵਾਨਾ। ਬਾਕੀ ਆ ਲੱਤਾਂ ਦੇਖਣਾ ਚਮਕੌਰ, ਚੌੜੀਆਂ ਕਰ ਕਰ ਤੁਰਦੀ ਆ।
ਹਾਂ, ਹਲਾ ਟਾਈਮ ਵੀ ਇਹਦੇ ਹਫਤੇ ਵਾਂਗੂ ਰਹਿੰਦੇ 4-5 ਦਿਨ ਵੀਰੇ। ਹਾਂ,
ਆਹ ਦੇਖਿਓ ਜੀ ਨੇੜ ਤੋਂ ਆਣ ਲੇਵਾ
ਦੇਖ ਫਿੱਟ ਫਿੱਟ ਇਹਦੇ ਹਲੇ।
ਤੇ ਨਾੜਾ ਹਨਾ।
ਹਾਂ, ਇਹਦੀ ਵੀ ਵਜ੍ਹਾ ਲੈ ਲੈ।
ਓਕੇ ਜੀ, ਆਹ ਤਾਂ ਕੋਈ ਸ਼ੱਕ ਵਾਲੀ ਗੱਲ ਤਾਂ ਹੁਣ ਰਹੀ ਨਹੀਂ ਹਨਾ। ਇਹਦੇ ਕਿੰਨੇ ਪੈਸੇ ਬਾਈ?
ਹਾਂ, ਤੇ ਪੈਸੇ ਵੀਰੇ ਇਹਦਾ ਮੁੱਲ ਕਰਾ ਲਾ, ਇੱਕ 10 ਕਰਾ ਲਾ, ਇੱਕ 20 ਕਰਾ ਲਾ, ਇੱਕ 5 ਦੀ ਬੱਸੀ ਦੇ ਦਾਂਗੇ ਵੀਰੇ ਆਪਾਂ ਇਹ।
ਬਾਕੀ ਤਾਂ ਇਹ ਗਵਾਹੀ ਭਰਦੀ ਆ ਵੀ ਇੰਨੇ ਪੈਸਿਆਂ ਦੀ ਹੈਗੀ, ਊਂ ਨਹੀਂ ਕਰਦੀ।
ਹਾਂ ਹਾਂ, ਲੈ ਆਹ ਚੀਜ਼ ਲੈ, ਹਲੇ ਭਰੂਗੀ ਆਹ ਚੀਜ਼ ਦੇਖੀ ਆ ਨਾ, ਆਹ ਚੀਜ਼ ਇਹ ਸਾਰਾ ਭਰ ਲੂ।
ਆਹ ਦੇਖੋ। ਬਾਕੀ ਤਾਂ ਇਹਨਾਂ ਦੀ ਇੱਕ ਗਾਰੰਟੀ ਆ ਵੀ ਲੱਤ ਛਾੜ ਵਾਲੀਆਂ ਨਹੀਂ।
ਨਾ ਨਾ, ਆਪਣੀ ਆਪ ਦੀ ਕ੍ਰਾਸ ਗਾਂ ਵੀ ਉਹ ਥੱਲੇ ਦੋਨਾਂ ਪਾਸੇ ਪੈ ਜੀ ਯਾਰ ਆਪਣੀ ਆਪਣੀ ਇਹੀ ਖਾਸੀਅਤ ਆ।
ਓਕੇ ਜੀ, ਤੇ ਦੋਨੇ ਵਹਿੜਾਂ ਸੀ 1.5 ਤੇ ਮੈਂ ਇਹਦਾ ਕਿੰਨਾ ਸੀ?
75 ਵੀਰੇ, 180 ਬਣਾਇਆ ਦੋਨਾਂ ਦਾ, ਕੀ ਭਾਅ ਹਾਂ, ਦੋਨੇ ਬੱਸੀਆਂ ਬੁੱਲ ਬੁੱਲ ਦੇ ਬੱਚੇ ਆ।
ਜਮਾ ਜਾਇਜ਼ ਰੇਟ ਆ ਬਾਈ ਦੋਨਾਂ ਦਾ। ਇੱਕ ਅਸੀਂ ਫਾਰਮ ਤਿਆਰ ਕਰ ਦੇਣਾ ਬੱਚੇ ਨੂੰ। ਓਕੇ ਜੀ, ਤੇ
ਉਹਨਾਂ ਨੇ ਤਾਂ ਬਾਈ ਮੈਨੂੰ ਉਹਨਾਂ ਨੇ ਸੈਕਸਡ ਦੇ ਕਹਿ ਕੇ ਦਿੱਤੇ ਨੇ, ਪਰ ਆਪਾਂ ਸੈਕਸਡ ਨਹੀਂ ਕਹਿੰਦੇ, ਕੀ ਪਤਾ ਨਾ ਬਾਈ।
ਉਹ ਜਿਹੜਾ ਬੱਚਾ ਦਿੱਤਾ ਅਗਲੇ ਦੇ ਕਰਮ
ਹਾਂ ਹਾਂ, ਨਾਰਮਲ ਦਿੱਤਾ ਉਹ ਉਹਦੀ ਕਿਸਮਤ ਆ ਬਾਈ।
ਤਾਂ ਹੀ ਵੀਰੇ ਆਪਾਂ ਵੀ ਬੋਲਦੇ ਨਹੀਂ ਹੁੰਦੇ, ਬੋਲਣਾ ਆਪਾਂ ਨੂੰ ਵੀ ਸਾਰਾ ਕੁਝ ਆਉਂਦਾ ਵੀ ਐਵੇਂ ਸੈਕਸਡ ਕਹਿ ਦਈਏ,
ਹਾਂ, ਵੀ ਮੈਂ ਸੈਕਸਡ ਕਹਿੰਦਾ ਮੈਂ ਹੋਰ ਦੇ ਹੋਰ ਦੇਵੇ। ਹਾਂ, ਫਾਇਦਾ ਨੂੰ ਕਿਹਾ ਉਹਨਾਂ ਮੈਨੂੰ ਦੱਸਿਆ ਵੀ ਮੈਨੂੰ ਕਿਹੜਾ ਲਿਖਿਆ, ਉਹਨੂੰ ਦਿੱਤੇ ਸਟਰਾ ਵੀ ਦਿੱਤਾ।
ਕਿਉਂਕਿ ਜਿਹੜੇ ਬਾਹਲੀ ਕਿਸੇ ਨੇ ਗਾਰੰਟੀ ਦਿੱਤੀ ਉਹਨੂੰ ਬੋਲਦੇ, ਦੂਜਾ ਬੱਚਾ ਅਗਲੇ ਦੇ ਕਰਮਾਂ ਦਾ।
ਹਾਂ, ਫਾਇਦਾ ਨਹੀਂ ਬਈ, ਮੈਂ ਤਾਂ ਮੈਂ ਸੈਕਸਡ ਨੂੰ ਲੋੜ ਹੀ ਨਹੀਂ।
ਮੇਰੀ ਕੋਈ ਵੀਡੀਓ ਕੱਢ ਕੇ ਦੇਖ ਲਿਓ ਤੁਸੀਂ, ਮੈਂ ਕਿਸੇ ਦਾ ਪੁੱਛਦਾ
ਹਾਂਜੀ ਹਾਂਜੀ, ਆਪਾਂ ਵੀ ਤੇਰੇ ਚੈਨਲ ਤੇ ਬਹੁਤ ਵੀਡੀਓ ਪਾਉਂਦੇ, ਆਪਾਂ ਅੱਜ ਤੱਕ ਕਿਹਾ ਕਿ ਇਹਨੂੰ ਸੈਕਸਡ ਆ।
ਨਾ ਨਾ ਵੀਰੇ, ਲੋੜ ਹੀ ਨਹੀਂ।
ਹਾਂ, ਲੈ ਦੇਖੀ ਲੇਵਲ ਲੂਵਲ ਦੀ ਬਹੁਤ ਫਿੱਟ ਆ।
ਪਿੰਡ ਦਾ ਤਾਂ ਗਹਾਰਿਆਂ ਤੋਂ ਪਤਾ ਲੱਗ ਜਾਂਦਾ ਜਿਹੜੀ ਚੀਜ਼ ਹੈ।
ਹਾਂ, ਦੇਖੀ ਤੇ ਮੂਹਰਲੀ ਗਾੜੀ ਵੀ ਸਾਡੀ ਬਹੁਤ ਜ਼ਿਆਦਾ, ਦੇਖੀ ਮੂਹਰੇ ਵੀ ਕਿਟ ਕਿਟ ਲਈ ਪਿਆ, ਚੱਕੀ ਮੂਹਰੇ ਦਿਖਾ ਦੇ ਕਰਾਂ
ਲਈ ਫਿਰਦੀ ਆ ਵੀਰੇ, ਲਈ ਫਿਰਦੀ ਆ, ਕੋਈ ਸ਼ੱਕ ਵਾਲੀ ਗੱਲ ਨਹੀਂ। ਆ ਦੇਖੋ ਜੀ, ਆਹ ਦੇਖੋ, ਪਾਉਂਦੀ ਹੱਥ ਫੇਰੀ ਚੱਲਾਂ ਮੈਂ, ਕੋਈ ਚੱਕਰ ਹੀ ਨਹੀਂ।
ਮੂਹਰੇ ਦੇਖੀ, ਲੈ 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 ਲੈ, ਇੱਕ
ਚਮਕੌਰ ਇਹਨੇ ਨਾ ਇਹਦਾ ਇੱਕ ਨਾ ਬਸ ਉਹੀ
26 25 26 ਕਿਲੋ ਇਹਨੂੰ ਮਹਿਣਾ ਨਹੀਂ ਰੱਖਦਾ ਵੀ ਦੁੱਧ ਤੋਂ ਵੱਧ ਦੇਊਗੀ ਇਹ। ਉਹ ਤੇ ਵੀ ਜੇ ਬੰਦਾ ਕੋਈ ਦੁੱਧ ਲੈਣ ਵਾਲਾ।
ਖਿਲਾੜੀ ਵਾਲਾ ਕੰਮ ਆ ਕਰਨਾ, ਜਿੰਨਾ ਆਪਾਂ ਤੁਹਾਨੂੰ ਦਿੰਦੇ ਉਨੀ ਹੀ ਦੁੱਧ।
ਹਾਂ, ਚਾਰੂ ਦੇ ਕਿਵੇਂ ਦੇਖੀ, ਚਾਰੂ ਕਿਵੇਂ ਦੇਖਦਾ ਖਾਂਦੀਆਂ।
ਹਾਂ, ਵੱਡੀ ਵਰੀਆਂ ਆਉਂਦੀਆਂ ਹਨਾ। ਨੰਬਰ ਬੋਲ ਦਿਓ ਜੀ।
ਹਾਂ, ਉਹੀ ਦੁੱਧ। ਨੰਬਰ 9779475644 ਵੀਰੇ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਨੰਬਰ ਬਾਈ ਨੇ ਬੋਲਤਾ। ਤੇ ਤੁਹਾਨੂੰ ਬੋਲ ਬੋਲ ਦੇ ਦੋ ਬੱਚੇ ਦਿਖਾਤੇ ਆ, ਕੋਈ ਗੱਭਣਾ ਤੋਂ ਡਰ ਕੇ ਨਾ ਲਿਓ, ਧਾਰ ਦੀ ਭਾਰ ਦੀ ਸਭ ਗਾਰੰਟੀ, ਵੱਡੇ ਸਾਈਜ਼ ਦੀਆਂ ਹੈਗੀਆਂ, ਆਨਲਾਈਨ ਵੀ ਮੰਗਾਉਣੀਆਂ ਬਾਈ ਦੀ ਤੁਹਾਡੇ ਘਰ ਤਾਈਂ ਗਾਰੰਟੀ ਹੈਗੀ, ਇਹੋ ਜਿਹੀ ਗੱਲ ਨਹੀਂ ਕੱਦ ਕਾਠ ਦੀ।
ਵੱਡੀਆਂ ਨੇ ਕਿ ਛੋਟੀਆਂ ਨਹੀਂ, ਐ ਵੀ ਨਾ ਲੜ ਕੇ ਵੀ ਛੋਟੀਆਂ ਨੇਗੀਆਂ। ਹਾਂ ਹਾਂ, ਬਿਲਕੁਲ ਬਿਲਕੁਲ ਵੀਰੇ।
ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।